ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਬਿਹਾਰ ਦੇ ਵਿੱਚ ਜਿਹੜੀਆਂ ਵੋਟਰ ਸੂਚੀਆਂ ਦੀ ਦੁਬਾਰਾ ਤੋਂ ਗਹਿਣ ਸੁਧਾਈ ਹੋ ਰਹੀ ਹੈ, ਉਹਦਾ ਰੌਲਾ ਚਾਹੇ ਉੱਥੋਂ ਦੀ ਅਸੈਂਬਲੀ ਹੈ ਉਹਦੇ 'ਚ ਵੀ ਪੈ ਰਿਹਾ ਹੈ, ਲੋਕ ਸਭਾ ਦੇ ਵਿੱਚ ਵੀ ਰੋਜ਼ ਰੌਲਾ ਪੈਂਦਾ ਹੈ ਅਤੇ ਵਿਰੋਧੀ ਧਿਰਾਂ ਇਹ ਮੰਗ ਕਰ ਰਹੀਆਂ ਨੇ ਵੀ ਉਹ ਬੰਦ ਕੀਤੀ ਜਾਣੀ ਚਾਹੀਦੀ ਹੈ ਅਤੇ ਉਹਨਾਂ ਦੇ ਵਿੱਚ ਜਿਹੜਾ ਉਹਨਾਂ ਦੇ ਨਾਗਰਿਕਤਾ ਦੇ ਸਬੂਤ ਮੰਗੇ ਜਾ ਰਹੇ ਹੈ, ਉਹ ਬਿਲਕੁਲ ਹੀ ਗਲਤ ਨੇ। ਕੁਝ ਦਿਨ ਪਹਿਲਾਂ ਉੱਪਰਲੀ ਕੇਂਦਰ ਦੀ ਮੋਦੀ ਸਰਕਾਰ ਦੀ ਜਿਹੜੀ ਭਾਈਵਾਲ ਪਾਰਟੀ ਹੈ, ਤੇਲਗੂ ਦੇਸ਼ਮ ਪਾਰਟੀ, ਉਹਨਾਂ ਨੇ ਮਾਨਯੋਗ ਚੋਣ ਕਮਿਸ਼ਨ ਨੂੰ ਮਿਲ ਕੇ ਵੀ ਕੁਝ ਗੱਲਾਂ ਕਹੀਆਂ ਸੀ ਅਤੇ ਆਪਣੀ ਜਿਹੜਾ ਇਤਰਾਜ਼ ਜਤਾਏ ਸੀਗੇ। ਅਤੇ ਕੱਲ੍ਹ ਇੱਕ ਉੱਥੋਂ ਦੀ ਬਿਹਾਰ ਦੀ ਜਿਹੜੀ ਜਨਤਾ ਦਲ ਯੂਨਾਈਟਿਡ ਹੈ, ਨਿਤੀਸ਼ ਕੁਮਾਰ ਦੀ ਆਪਦੀ ਪਾਰਟੀ ਹੈ, ਉਸ ਦੇ ਇੱਕ ਮੈਂਬਰ ਪਾਰਲੀਮੈਂਟ ਗਿਰਧਾਰੀ ਯਾਦਵ ਨੇ ਕੱਲ੍ਹ ਇੰਡੀਅਨ ਐਕਸਪ੍ਰੈਸ ਨੂੰ ਇੰਟਰਵਿਊ ਦਿੰਦਿਆਂ ਹੋਇਆਂ ਕਿਹਾ ਕਿ ਵੀ ਜਿਹੜਾ ਮਾਨਯੋਗ ਇਲੈਕਸ਼ਨ ਕਮਿਸ਼ਨ ਦਾ, ਚੋਣ ਕਮਿਸ਼ਨ ਦਾ ਇਹ ਜਿਹੜਾ ਫਰਮਾਨ ਹੈ, ਇਹ ਤੁਗਲਕੀ ਫਰਮਾਨ ਹੈ, ਤੁਗਲਕ ਦਾ ਫਰਮਾਨ ਹੈਗਾ, ਮਤਲਬ ਐਡਾ ਮਾੜਾ ਹੈ। ਅਤੇ ਉਹਨੇ ਇਹ ਵੀ ਕਿਹਾ ਵੀ ਮੈਨੂੰ ਆਪ ਨੂੰ ਆਪਣੀ ਵੋਟ ਵਾਸਤੇ ਵੀ ਮੇਰੀ ਵੋਟ ਬਣ ਜੇ, ਮੈਨੂੰ ਜਿਹੜੇ ਕਾਗਜ਼ ਪੱਤਰ ਲਾਉਣ ਲਈ 10 ਦਿਨ ਲੱਗੇ ਹੈ, ਮੈਂ ਮੈਂਬਰ ਪਾਰਲੀਮੈਂਟ ਹਾਂ, ਮੈਨੂੰ 10 ਦਿਨ ਲੱਗ ਗਏ। ਅਤੇ ਉੱਥੇ ਕੰਮ ਦਾ ਸੀਜ਼ਨ ਹੈ, ਖੇਤੀਬਾੜੀ ਦਾ ਕੰਮ ਹੈ, ਹੜ੍ਹ ਆਏ ਹੋਏ ਹੈ, ਲੋਕਾਂ ਨੂੰ ਆਪਣੀ ਜਾਨ ਦੀ ਪਈ ਹੈ ਕਈ ਪਿੰਡਾਂ ਦੇ ਵਿੱਚ ਤਾਂ, ਅਤੇ ਉਹ ਜਿਹੜੀ ਹੈ ਉਹ ਕਿੱਥੋਂ ਕਾਗਜ਼ ਲਿਆਉਣਗੇ? ਇਹ ਬਿਲਕੁਲ ਹੀ ਗਲਤ ਹੈ, ਇਹ ਬਿਲਕੁਲ ਨਹੀਂ ਸੀ ਹੋਣਾ ਚਾਹੀਦਾ, ਇਹ ਰੱਦ ਹੋਣੀ ਚਾਹੀਦੀ ਹੈ। ਅਤੇ ਮੈਂ ਤਾਂ ਇਹਦਾ ਡਟ ਕੇ ਵਿਰੋਧ ਕਰਦਾ। ਮੇਰੀ ਇਹ ਰਿਕੁਐਸਟ ਹੈ ਵੀ ਜੇ ਕੁਛ ਕਰਨਾ ਹੀ ਹੈ, ਪਹਿਲਾਂ ਜਦ 2025 ਦੀਆਂ 24 ਦੀਆਂ ਚੋਣਾਂ ਹੋਈਆਂ ਲੋਕ ਸਭਾ ਦੀਆਂ, ਉਦੋਂ ਬਾਅਦ ਤੁਰੰਤ ਸ਼ੁਰੂ ਕਰ ਲਓ, ਸਾਲ ਲਾ ਲਓ, ਕਰ ਲਓ ਇਸ ਨੂੰ। ਘੱਟੋ ਘੱਟ 6 ਮਹੀਨੇ ਚਾਹੀਦੇ ਆ ਇਹਨਾਂ ਕੰਮਾਂ ਦੇ ਵਿੱਚ ਲੋਕਾਂ ਨੂੰ ਕਾਗਜ਼ ਪੱਤਰ ਦੇਖਣ ਨੂੰ ਅਤੇ ਹੋਰ, ਅਤੇ ਕਾਗਜ਼ ਪੱਤਰਾਂ ਦੇ ਬਾਰੇ 'ਚ ਵੀ ਉਹਨਾਂ ਨੇ ਗੱਲ ਕਹੀ ਹੈ। ਸੋ ਉਹਨਾਂ ਦੇ ਆਪਣੇ ਘਰ ਹੀ ਜਿਹੜੀ ਸਰਕਾਰ ਹੈ BJP ਦੀ ਅਤੇ NDA ਦੀ ਸਰਕਾਰ, ਉਹਦੇ ਆਪਦੇ ਵਿੱਚ ਵੀ ਵੱਡੇ ਜਿਹੜੇ ਹੈ ਉਹ ਡਿਫਰੈਂਸ ਪੈਦਾ ਹੋ ਗਏ ਹੈ, ਵੱਡੇ ਫਰਕ ਪੈਦਾ ਹੋ ਗਏ ਹੈ। ਅਤੇ ਉਹ ਹੁਣ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕਿੰਨੇ ਕੁ ਲੋਕ ਹੋਰ ਇਸ ਗੱਲ ਦੇ ਉੱਤੇ ਸਾਹਮਣੇ ਆਉਂਦੇ ਹੈ ਅਤੇ ਬਿਹਾਰ ਦੇ ਜਿਹੜੇ MLA MP ਹੈ ਉਹ ਕਿਉਂ ਨਹੀਂ ਬੋਲਦੇ, ਜਿਹੜੇ NDA ਦੇ ਨੇ, ਉਹਨਾਂ ਨੂੰ ਵੀ ਇਸ ਗੱਲ ਦੇ ਉੱਤੇ ਬੋਲਣਾ ਚਾਹੀਦਾ ਹੈ। ਅਤੇ ਉਹਨਾਂ ਤਾਂ ਇਹ ਵੀ ਕਿਹਾ ਵੀ ਜਿਹੜੇ ਉੱਪਰਲੀਆਂ ਅਥਾਰਟੀਜ਼ ਹੈ ਉਹਨਾਂ ਦਾ ਕੰਮ ਹੁੰਦਾ ਲੋਕਾਂ ਦੀ ਜ਼ਿੰਦਗੀ ਨੂੰ ਸੁਖਾਲਾ ਕਰਨਾ, ਇਹਨਾਂ ਨੇ ਤਾਂ ਜ਼ਿੰਦਗੀ ਨਰਕ ਬਣਾ ਕੇ ਰੱਖ ਦਿੱਤੀ ਲੋਕਾਂ ਦੀ। ਲੋਕ ਮਾਰੇ ਮਾਰੇ ਫਿਰਦੇ ਆ, ਕਿਸੇ ਨੂੰ ਫਾਰਮ ਨਹੀਂ ਮਿਲ ਰਿਹਾ, ਕਿਸੇ ਦਾ ਕੁਛ ਨਹੀਂ ਹੈਗਾ ਅਤੇ ਇਸ ਤਰ੍ਹਾਂ ਦੀਆਂ ਗੱਲਾਂ। ਦੂਜਾ ਜਿਹੜਾ ਕੱਲ੍ਹ ਮਾਨਯੋਗ ਜਿਹੜੇ ਰਾਜ ਸਭਾ ਦੇ ਮੈਂਬਰ ਨੇ ਮਨੋਜ ਝਾਅ, ਜਿਹੜੀ ਪਾਰਟੀ ਹੈਗੀ ਹੈ ਰਾਸ਼ਟਰੀ ਜਨਤਾ ਦਲ, RJD, ਉਸ ਦੇ MP ਨੇ, ਪ੍ਰੋਫੈਸਰ ਨੇ ਦਿੱਲੀ ਯੂਨੀਵਰਸਿਟੀ ਦੇ ਵਿੱਚ। ਉਹਨਾਂ ਨੇ ਇੱਕ ਸਵਾਲ ਕੁਝ ਪੁੱਛੇ ਸੀਗੇ ਪਾਰਲੀਮੈਂਟ ਦੇ ਵਿੱਚ। ਉਹਦੇ ਵਿੱਚ ਜਿਹੜਾ ਵਿੱਦਿਆ ਦਾ ਜਿਹੜਾ ਰਾਜ ਮੰਤਰੀ ਹੈ, MOS ਹੈ, ਮਿਨਿਸਟਰ ਆਫ ਸਟੇਟ ਸੁਕਾਂਤ ਮਜੂਮਦਾਰ, ਉਹਨੇ ਜਵਾਬ 'ਚ ਜੋ ਗੱਲਾਂ ਦੱਸੀਆਂ ਬੜੀਆਂ ਹੈਰਾਨੀਜਨਕ ਹੈ। ਜਿਹੜੀਆਂ ਕੇਂਦਰੀ ਯੂਨੀਵਰਸਿਟੀਜ਼ ਨੇ, ਉਹਨਾਂ ਦੇ ਵਿੱਚ ਜਿਹੜੇ ਪ੍ਰੋਫੈਸਰ ਰੈਂਕ ਦੇ ਜਿਹੜੇ ਪੋਸਟਾਂ ਨੇ, ਉਹ OBC ਦੀਆਂ ਜਿਹੜੀਆਂ ਨੇ ਉਹ 80% ਖਾਲੀ ਨੇ। ਜਿਹੜੀਆਂ ST ਦੀਆਂ ਨੇ, ਸ਼ਡਿਊਲ ਟਰਾਈਬ ਦੀਆਂ ਨੇ, ਉਹ 83% ਖਾਲੀ ਨੇ। ਸ਼ਡਿਊਲਡ ਕਾਸਟ ਦੀਆਂ 84% ਪੋਸਟਾਂ ਖਾਲੀ ਨੇ ਪ੍ਰੋਫੈਸਰਾਂ ਦੀਆਂ। ਇਸੇ ਤਰ੍ਹਾਂ ਐਸੋਸੀਏਟ ਪ੍ਰੋਫੈਸਰਾਂ ਦੀਆਂ 65% ST ਦੀਆਂ ਖਾਲੀ ਨੇ, 69% OBC ਦੀਆਂ ਖਾਲੀ ਨੇ ਤੇ ਜਿਹੜੀਆਂ ਨੇ ST ਦੀਆਂ ਉਹ ਤਕਰੀਬਨ ਉਹ ਜਿਹੜੀਆਂ ਨੇ SC ਦੀਆਂ 50% ਖਾਲੀ ਨੇ। ਸੋ ਐਸੋਸੀਏਟ ਪ੍ਰੋਫੈਸਰਾਂ ਦੀਆਂ। ਜਿਹੜੇ ਅਸਿਸਟੈਂਟ ਪ੍ਰੋਫੈਸਰ ਨੇ, ਤਿੰਨ ਰੈਂਕ ਹੁੰਦੇ, assistant professor, associate professor, professor। ਤੇ ਜਿਹੜੇ ਅਸਿਸਟੈਂਟ ਪ੍ਰੋਫੈਸਰ ਨੇ ਉਹਨਾਂ ਦੀਆਂ 23% OBC ਦੀਆਂ ਖਾਲੀ ਨੇ, 15% ST ਦੀਆਂ ਖਾਲੀ ਨੇ, 14% SC ਦੀਆਂ ਪੋਸਟਾਂ ਖਾਲੀ ਨੇ। ਇਹਦਾ ਮਤਲਬ ਹੈ ਬਹੁਤ ਵੱਡੀ ਪੱਧਰ ਦੇ ਉੱਤੇ ਕੇਂਦਰੀ ਸੰਸਥਾਵਾਂ ਦੇ ਵਿੱਚ ਪੋਸਟਾਂ ਖਾਲੀ ਨੇ ਤੇ ਜਨਰਲ ਦੀਆਂ ਵੀ ਨੇ ਨਾਲ। ਜਨਰਲ ਕੈਟੇਗਰੀ ਦੀਆਂ ਆਮ ਸਾਰਿਆਂ ਦੇ ਵਿੱਚ ਜੇ ਕੁੱਲ ਮਿਲਾ ਦਈਏ ਤਾਂ 16% ਜਨਰਲ ਕੈਟੇਗਰੀ ਦੀਆਂ ਵੀ ਖਾਲੀ ਨੇ। ਹੁਣ ਜਿਨ੍ਹਾਂ ਸੰਸਥਾਵਾਂ ਨੂੰ ਕੇਂਦਰ ਸਰਕਾਰ ਚੱਲ ਰਿਹਾ, ਇੱਕ ਤਾਂ ਹੈਗੀ ਰਿਜ਼ਰਵੇਸ਼ਨ ਦਾ ਸਵਾਲ ਵੀ ਉਹ ਉਹਨਾਂ ਦੀਆਂ ਕਿਉਂ ਖਾਲੀ ਨੇ। ਸਾਡਾ ਇੱਕ ਦੂਜਾ ਸਵਾਲ ਇਹ ਹੈ ਵੀ ਕੁੱਲ ਮਿਲਾ ਕੇ ਯੂਨੀਵਰਸਿਟੀਆਂ ਦੇ ਵਿੱਚ professor, assistant professor, associate professor ਰੱਖੇ ਹੀ ਨਹੀਂ ਗਏ, ਉਹਨਾਂ ਦੀਆਂ ਪੋਸਟਾਂ ਵੱਡੀ ਪੱਧਰ ਦੇ ਉੱਤੇ ਖਾਲੀ ਪਈਆਂ ਨੇ। ਇਹ ਕੇਂਦਰ ਸਰਕਾਰ ਜਿਨ੍ਹਾਂ ਯੂਨੀਵਰਸਿਟੀਆਂ ਨੂੰ ਚਲਾਉਂਦੀ ਹੈ ਉਹਨਾਂ ਦੀ ਗੱਲ ਕਰ ਰਹੇ ਹਾਂ ਅਸੀਂ। ਸੂਬਿਆਂ ਦਾ ਤਾਂ ਬੁਰਾ ਹਾਲ ਹੈ ਹੀ ਹੈ, ਸਾਡੇ ਪੰਜਾਬ ਦਾ ਤਾਂ ਆਪਾਂ ਦੇਖ ਹੀ ਰਹੇ ਹਾਂ ਵੀ ਕਿੰਨਾ ਬੁਰਾ ਹਾਲ ਹੋਇਆ ਪਿਆ ਹੈਗਾ। ਸੋ ਇਹ ਅਗਲੀ ਗੱਲ ਦੋਸਤੋ, ਕਾਮਰੇਡ VS ਅਛੂਤਾਨੰਦਨ ਜੀ ਸਾਨੂੰ ਵਿਛੋੜਾ ਦੇ ਗਏ। ਬਹੁਤ ਆਦਰਸ਼ਕ ਕਮਿਊਨਿਸਟ ਸੀ, ਲੜਾਕੇ ਸੀ, ਸਾਰੀ ਜ਼ਿੰਦਗੀ ਲੜਦੇ ਰਹੇ। 101 ਸਾਲ ਦੀ ਉਮਰ 'ਚ ਉਹ ਗਏ ਹੈ। 95 ਸਾਲ ਦੀ ਉਮਰ 'ਚ ਉਹਨਾਂ ਨੇ ਪਬਲਿਕ ਲਾਈਫ ਤੋਂ ਪਾਸਾ ਵੱਟਿਆ ਸੀਗਾ, ਜਦ ਉਹਨਾਂ ਦੀ ਸਿਹਤ ਬਹੁਤ ਹੀ ਡਾਊਨ ਹੋ ਗਈ ਸੀ। ਉਹ ਤੁਰਨ ਫਿਰਨ ਤੋਂ ਆਪਦੇ ਮੁੰਡੇ ਦੇ ਘਰ ਹੀ ਰਹਿੰਦੇ ਸੀ ਤੇ 95 ਸਾਲ ਦੀ ਉਮਰ ਤੱਕ ਉਹ ਪੂਰੇ ਐਕਟਿਵ ਰਹੇ ਪਬਲਿਕ ਲਾਈਫ ਦੇ ਵਿੱਚ। ਤੇ ਉਹਨਾਂ ਦੀ ਜਿਹੜੀ ਘਾਲਣਾ ਹੈ, ਉਹਦੀ ਇੱਕ ਪੈਮਾਨਾ ਜਿਹੜਾ ਹੈ ਕੱਲ੍ਹ ਜਦੋਂ ਉਹਨਾਂ ਦਾ ਤ੍ਰਿਵਨੰਤਾਪੁਰਮ, ਜਿਹੜੀ ਕੇਰਲਾ ਦੀ ਰਾਜਧਾਨੀ ਹੈ, ਉੱਥੋਂ ਦੇ ਹੈੱਡਕੁਆਟਰ ਤੋਂ ਉਹਨਾਂ ਦਾ ਜਿਹੜਾ ਪਾਰਥਿਵ ਸਰੀਰ ਹੈ, ਛੋਟੀ ਜਿਹੜੀ ਨੀਵੀਂ ਗੱਡੀ ਹੈ, ਉਹਦੇ 'ਚ ਲੈ ਕੇ ਗਏ ਹੈ, ਤਾਂ ਜਿੱਥੇ ਉਹਨਾਂ ਦਾ ਸੰਸਕਾਰ ਹੋਣਾ ਸੀ ਅਲਪੂਜ਼ਾ ਦੇ ਵਿੱਚ, ਜਿੱਥੇ ਉਹ ਜੰਮੇ ਸੀ, ਜਿੱਥੋਂ ਉਹਨਾਂ ਨੇ ਆਪਣੀ ਜ਼ਿੰਦਗੀ ਸ਼ੁਰੂ ਕੀਤੀ ਸੀ, ਉਹ ਤਕਰੀਬਨ 150 ਕਿਲੋਮੀਟਰ ਹੈ, ਉਹ ਲੰਬਾ ਪੈਂਡਾ। 150 ਕਿਲੋਮੀਟਰ ਦੇ ਇੱਕ ਵੀ ਥਾਂ ਅਜਿਹਾ ਨਹੀਂ ਜਿੱਥੇ ਲੋਕ ਖੜ੍ਹੇ ਨਮ ਅੱਖਾਂ ਦੇ ਨਾਲ, ਜਿਨ੍ਹਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਨੇ, ਤੇ ਆਪਣੀ ਭਾਵਭਿੰਨੀ ਸ਼ਰਧਾਂਜਲੀ ਇਸ ਮਹਾਨ ਆਗੂ ਨੂੰ ਦੇ ਨਾ ਰਹੇ ਹੋਣ। ਤੇ ਇਹ ਗੱਡੀ ਨੂੰ 150 ਕਿਲੋਮੀਟਰ ਦਾ ਸਫ਼ਰ ਤੈਅ ਕਰਨ ਲਈ 42, ਸੌਰੀ, 22 ਘੰਟੇ ਲੱਗੇ। 22 ਘੰਟੇ, 22 ਘੰਟਿਆਂ 'ਚ ਲੋਕ ਥਾਂ ਥਾਂ ਖੜ੍ਹੇ ਸੀ, ਥਾਂ ਥਾਂ 'ਤੇ ਰੁਕ ਰਹੀ ਸੀ ਗੱਡੀ, ਥਾਂ ਥਾਂ 'ਤੇ ਇੱਦਾਂ। ਸੋ ਇਹ ਅਸੀਂ ਬਹੁਤ ਸਾਰੇ ਪੰਜਾਬ ਦੇ ਲੋਕ ਜਿਹੜੇ ਆਦਰਸ਼ਕ ਕਮਿਊਨਿਸਟਾਂ ਦਾ ਸਨਮਾਨ ਕਰਦੇ ਆ, ਪਾਰਟੀ ਚਾਹੇ ਉਹਨਾਂ ਦੀ CPM ਸੀ, ਸਾਡੀ RMPI ਹੈ, ਸਵਾਲ ਇਹ ਪਾਰਟੀ ਦਾ ਨਹੀਂ, ਜਿਨ੍ਹਾਂ ਨੇ ਲੋਕਾਂ ਦੇ ਲੇਖੇ ਆਪਣੀ ਜ਼ਿੰਦਗੀ ਦਾ ਪਲ ਪਲ ਲਾਇਆ ਹੋਵੇ, ਤੇ ਉਹਨਾਂ ਲਈ ਤਾਂ ਸੱਚਮੁੱਚ ਹੀ ਬਹੁਤ ਹੀ ਵੱਡੀ ਸ਼ਰਧਾਂਜਲੀ ਸਾਡੀ ਹੈ। ਤੇ ਅਹਿਦ ਕਰੀਏ ਕਿ ਵੀ ਅਸੀਂ ਵੀ ਜਿੰਨੇ ਕੁ ਹੈਗੇ ਹਾਂ, ਨਿਰਪੱਖ ਹੋ ਕੇ, ਨਿਰਛਲ ਹੋ ਕੇ, ਬਿਨਾਂ ਕਿਸੇ ਆਪਣੀ ਜਿਹੜੀ ਸਾਡੀ ਨਿੱਜ ਭਾਵਨਾ ਹੈ ਉਸ ਤੋਂ ਉੱਪਰ ਉੱਠ ਕੇ ਲੋਕਾਂ ਦੀ ਸੇਵਾ ਜੁਟੀਏ। ਲੋਕ ਬਹੁਤ ਕੁਛ ਕਰਦੇ ਹੈ। ਤੇ ਅਗਲੀ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਦੋਸਤੋ, ਉਹ ਇਹ ਹੈ ਵੀ ਅਸਾਮ ਦੇ ਵਿੱਚ ਇੱਕ PWD ਦੀ ਅਸਿਸਟੈਂਟ ਇੰਜੀਨੀਅਰ ਕੁੜੀ ਜਿਹੜੀ ਹੈ, ਉਹ ਸੁਸਾਈਡ ਕਰ ਗਈ 29 ਸਾਲਾਂ ਦੀ। ਤੇ ਉਹਦੇ ਸੁਸਾਈਡ ਨੋਟ ਜਿਹੜਾ ਉਹਨੇ ਲਿਖਿਆ ਹੈਗਾ ਪਰਚੀ ਦੇ ਉੱਤੇ, ਉਹਦੇ 'ਤੇ ਦੋ ਵੱਡੇ ਅਧਿਕਾਰੀ, ਇੱਕ ਐਕਸੀਅਨ ਪੱਧਰ ਦਾ ਤੇ ਇੱਕ SDO level ਦਾ, ਉਹਨਾਂ ਦੇ ਉੱਤੇ ਉਹਨੇ ਇਲਜ਼ਾਮ ਲਾਇਆ ਵੀ ਮੇਰੇ ਤੋਂ ਜਿਹੜਾ ਮੈਨੂੰ ਕੰਮ ਦਿੱਤਾ ਗਿਆ ਸੀਗਾ ਕਿਸੇ ਸਟੇਡੀਅਮ ਬਣਵਾਉਣ ਦਾ, ਮੈਂ ਉਹਨੂੰ ਕਿਹਾ ਵੀ ਮੈਨੂੰ ਬਹੁਤਾ ਕੰਮ ਇਹਦਾ ਪਤਾ ਨਹੀਂ ਗਾ ਅੰਦਰੂਨੀ ਅੰਦਰੂਨੀ, ਮੈਨੂੰ ਗਾਈਡ ਕਰੋ ਵੀ ਕਿਵੇਂ ਕਰਨਾ ਚਾਹੀਦਾ। ਗਾਈਡ ਤਾਂ ਮੈਨੂੰ ਕੀਤਾ ਨਹੀਂ, ਪਰ ਜਿਹੜੇ ਉਹਦੇ ਬਿੱਲ ਆਉਂਦੇ ਸੀਗੇ, ਜੇ ਉੱਥੇ ਕੋਈ ਪੈਸੇ ਲੱਗੇ ਹੈ, ਉਹਦੇ ਤੋਂ ਇਨਫਲੇਟਿਡ ਬਿੱਲ ਆਉਂਦੇ ਸੀ, ਵੱਡੇ ਬਿੱਲ ਬਣਾ ਕੇ ਪੇਸ਼ ਕੀਤੇ ਜਾਂਦੇ ਸੀ ਤੇ ਮੈਨੂੰ ਦਬਾਅ ਪੈਂਦਾ ਸੀ ਮੇਰੇ 'ਤੇ ਵੀ ਤੂੰ ਇਹ ਬਿੱਲਾਂ ਨੂੰ ਕਲੀਅਰ ਕਰ ਦੇ, ਪਾਸ ਕਰ ਦੇ। ਮੈਂ ਉਹ ਨਹੀਂ ਸੀ ਕਰਦੀ, ਮੇਰੇ 'ਤੇ ਦਬਾਅ ਰਹਿੰਦਾ ਸੀ, ਤਾਂ ਕਰਕੇ ਮੇਰੀ ਜਾਨ ਗਈ ਹੈ। ਉਹਦੇ ਪਿਓ ਨੇ ਉਹਦੀ FIR ਦਰਜ ਕਰਾਈ ਹੈ ਤੇ ਪਤਾ ਲੱਗਿਆ ਵੀ ਹੁਣ ਉਹ ਦੋ ਅਧਿਕਾਰੀ ਫੜੇ ਗਏ ਹੈ। ਅਸੀਂ ਅਸਾਮ ਦੇ ਮੁੱਖ ਮੰਤਰੀ ਜਿਹੜੇ ਰੋਜ਼ਾਨਾ ਜਿਹੜੇ ਹੈ ਵਿਦੇਸ਼ੀਆਂ ਦਾ ਰੌਲਾ ਪਾਉਂਦੇ ਹੈ, ਮੁਸਲਮਾਨਾਂ ਵਿਰੁੱਧ ਆਪਣੀ ਨਫ਼ਰਤ ਪੈਦਾ ਕਰਦੇ ਹੈ, ਉਹ ਜਿਹੜੇ ਆਹ ਕੀੜੇ ਹੈ, ਜਿਹੜੇ ਕਰਪਸ਼ਨ ਖਾ ਰਹੇ ਹੈ ਲੋਕਾਂ ਨੂੰ, ਉਹਨਾਂ 'ਤੇ ਕਦੋਂ ਐਕਸ਼ਨ ਲੈਣਗੇ ਚੰਗੀ ਤਰ੍ਹਾਂ ਨਾਲ, ਚੱਜ ਨਾਲ? ਕੀ ਕਿਤੇ ਉਹ ਰੌਲਾ ਇਹਨਾਂ ਗੱਲਾਂ ਨੂੰ ਲੁਕਾਉਣ ਲਈ ਤਾਂ ਨਹੀਂ ਪਾਈ ਜਾਂਦੇ ਉਹ? ਇਹ ਸੋਚਣ ਵਾਲੀ ਗੱਲ ਹੈ।
ਲਾਸਟ ਗੱਲ ਦੋਸਤੋ ਬੜੀ ਦੁਖਦਾਈ ਹੋਰ ਹੈ ਵੀ ਰੋਜ਼ਾਨਾ ਫਲਸਤੀਨ ਦੇ ਵਿੱਚ, ਗਾਜ਼ਾ ਦੇ ਵਿੱਚ ਬਹੁਤ ਲੋਕ ਮਾਰੇ ਜਾ ਰਹੇ ਹੈ, ਕਈਆਂ 'ਤੇ ਅਟੈਕ ਕਰਕੇ ਅਤੇ ਕਈ ਜਿੱਥੇ ਉਹਨਾਂ ਦੇ ਰਾਹਤ ਸਮੱਗਰੀ ਮਿਲਦੀ ਹੈ ਉੱਥੇ ਅਟੈਕ ਕਰਕੇ ਮਾਰੇ ਜਾ ਰਹੇ ਹੈ ਰੋਜ਼ਾਨਾ। ਕੱਲ੍ਹ ਵੀ ਜਿਹੜੇ ਇਜ਼ਰਾਈਲ ਨੇ ਅਟੈਕ ਕਰਕੇ ਬੰਦੇ ਮਾਰੇ ਹੈ, ਉਹ 100 ਬੰਦੇ ਹੈ ਅਤੇ 15 ਬੰਦੇ ਭੁੱਖ ਨਾਲ ਮਰ ਗਏ ਵਿਚਾਰੇ। ਉਹਨਾਂ 'ਚ ਕੁਝ ਮਹੀਨਿਆਂ ਦਾ ਬੱਚਾ ਵੀ ਸ਼ਾਮਲ ਹੈ, ਜਿਹੜਾ ਇਸ ਗੱਲ ਦੀ ਨਿਸ਼ਾਨੀ ਬਣ ਗਿਆ ਵੀ ਜਿਹੜਾ ਅੱਜ ਦਾ ਮੌਜੂਦਾ ਸਾਮਰਾਜ ਹੈ ਉਹ ਕਿੰਨਾ ਮਤਲਬ ਬੇਰਹਿਮ ਹੈ, ਗੈਰ ਇਨਸਾਨੀ ਹੈ। ਅਤੇ ਇਸ ਦੇ ਉੱਤੇ ਇੱਕ ਪ੍ਰਤਾਪ ਭਾਨੂ ਮਹਿਤਾ ਜੀ ਨੇ ਇੰਡੀਅਨ ਐਕਸਪ੍ਰੈਸ ਦੇ ਵਿੱਚ ਅੱਜ ਇੱਕ ਲੇਖ ਲਿਖਿਆ ਹੈਗਾ। ਉਹ ਕਹਿੰਦੇ ਹੈ ਵੀ ਜਿਹੜਾ ਅੱਜ ਦੀ ਤਰੀਕ ਦੇ ਵਿੱਚ ਜਿਹੜੇ ਰਾਜ ਨੇ, ਜਿਹੜੀ ਸਰਕਾਰਾਂ ਨੇ, ਉਹ ਜਿਹੜੀਆਂ ਉਹ ਬਹੁਤ ਹੀ ਭਿਅੰਕਰ ਹੋ ਗਈਆਂ ਨੇ ਅਤੇ ਉਹ ਚਾਹੁੰਦੀਆਂ ਇਹ ਨੇ ਵੀ ਅਸੀਂ ਬੋਲੀਏ ਨਾ ਅਤੇ ਚੁੱਪ ਰਹੀਏ, ਇਹ ਚਾਹੁੰਦੀਆਂ ਨੇ। ਉਹਨਾਂ ਨੇ ਅਮਰੀਕਾ ਦੇ ਬਾਰੇ ਦੱਸਿਆ ਵੀ ਅਮਰੀਕਾ ਜਿਹੜਾ ਹੈ ਗਾਜ਼ਾ ਦੇ ਉੱਤੇ ਲੋਕਾਂ ਦੇ ਬੋਲਣ ਦੇ ਉੱਤੇ ਪੂਰਨ ਤੌਰ 'ਤੇ ਜ਼ਬਾਨਬੰਦੀ ਕਰ ਰਿਹਾ। ਜਿਹੜੇ ਪਹਿਲਾਂ ਵੀ ਲੋਕ ਬੋਲੇ ਹੋਏ ਆ, ਉਹਨਾਂ ਨੂੰ ਇਕੱਲੇ ਇਕੱਲੇ ਨੂੰ ਚੁਣ ਚੁਣ ਕੇ ਸਜ਼ਾਵਾਂ ਦਿੱਤੀਆਂ ਜਾ ਰਹੀਆਂ ਨੇ, ਉਹਨਾਂ ਨੂੰ ਯੂਨੀਵਰਸਿਟੀਆਂ 'ਚੋਂ ਕੱਢਿਆ ਜਾ ਰਿਹਾ ਹੈ। ਅਤੇ ਇਹ ਕੁਛ ਇਹੀ ਨਹੀਂ ਵੀ ਉਹ ਆਪਦੇ ਇਹਦੇ 'ਚ ਹੀ ਕਰਦਾ, ਜਿਹੜੇ ਬਾਕੀ ਵੀ ਦੋ ਲੋਕ ਨੇ, ਬਾਕੀ ਦੇਸ਼ ਨੇ, ਉਹਨਾਂ ਦੇ ਉੱਤੇ ਵੀ ਉਹ ਧੌਂਸ ਜਮਾਉਂਦਾ ਵੀ ਜੇ ਤੁਸੀਂ ਕਿਤੇ ਇਜ਼ਰਾਈਲ ਦੇ ਵਿਰੁੱਧ ਬੋਲਦੇ ਹੋ ਤਾਂ ਤੁਸੀਂ ਯਹੂਦੀ ਵਿਰੋਧੀ ਹੋ। ਉਹਨਾਂ ਨੂੰ ਯਹੂਦੀ ਵਿਰੋਧੀ ਦੇ ਖਿਤਾਬ ਦਿੱਤੇ ਜਾਂਦੇ ਹੈ। UNO ਦੇ ਜਿਹੜੇ ਆਫੀਸ਼ੀਅਲ ਨੇ, ਉਹਦੇ ਜਿਹੜੇ ਅਧਿਕਾਰੀ ਨੇ, ਉਹ ਜਿਹੜੇ ਉਹਨਾਂ ਦਾ ਵੀ ਕੋਈ ਬਹੁਤ ਜ਼ਿਆਦਾ ਸੇ ਨਹੀਂ ਰਹੀ। ਉਹ ਰੋਜ਼ ਕੁਰਲਾਉਂਦੇ ਆ ਵੀ ਉੱਥੇ ਆਹ ਕੁਛ ਹੋ ਰਿਹਾ, ਉਹਨੂੰ ਕੋਈ ਸੁਣਦਾ ਨਹੀਂ ਗਾ। ਭਾਰਤ ਦੇ ਵਿੱਚ ਇਜ਼ਰਾਈਲ ਦਾ ਜੇ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਉਹਦੀ ਨੁਕਤਾਚੀਨੀ ਕਰਦਾ ਹੈ ਤਾਂ ਉਹਨੂੰ ਦੂਜੇ ਪਾਸੇ ਦੇਖਿਆ ਜਾਂਦਾ ਹੈ ਵੀ ਉਹ ਅੱਤਵਾਦੀਆਂ ਦਾ ਸਮਰਥਕ ਹੈ। ਭਾਰਤ ਦੀ ਸਰਕਾਰ ਦੀਆਂ ਸੂਬਾ ਸਰਕਾਰਾਂ ਇਸ ਕਿਸਮ ਦਾ। ਜਿਹੜਾ ਵੈਸਟ ਏਸ਼ੀਆ ਦੇ ਮੁਲਕ ਨੇ, ਉਹ ਜਿਹੜੇ ਇਜ਼ਰਾਈਲ ਦੇ ਕ੍ਰਿਟਿਸਿਜ਼ਮ ਜਿਹੜਾ ਹੈ ਉਹਨੂੰ ਰੋਕਣ ਦੇ ਉੱਤੇ ਲੱਗੇ ਹੋਏ ਹੈ। ਆਸਟ੍ਰੇਲੀਆ ਨੇ ਤਾਂ ਡੈਫੀਨੇਸ਼ਨ ਹੀ ਬਦਲ ਦਿੱਤੀ, ਜਿਹੜਾ ਯਹੂਦੀ ਵਿਰੋਧ ਹੈ ਉਹਦੀਆਂ ਡੈਫੀਨੇਸ਼ਨਾਂ ਬਦਲਤੀਆਂ। ਉਹਨਾਂ ਦੇ ਮੁਤਾਬਕ ਤਾਂ ਜਿਹੜੇ ਬਹੁਤ ਵੱਡੇ ਯਹੂਦੀ ਜਿਹੜੇ ਇੰਟਲੈਕਚੁਅਲ ਨੇ, ਜੋਸਫ ਰੌਥ, ਟੋਨੀ ਜੁੱਟ, ਓਮਰ ਬਾਰਟੋਵ, ਉਹਨਾਂ ਦੇ ਜਿਹੜੇ ਇਜ਼ਰਾਈਲ ਦੇ ਵਿਰੁੱਧ ਭਾਸ਼ਣ ਨੇ, ਉਹਨਾਂ ਨੂੰ ਯਹੂਦੀ ਵਿਰੋਧੀ ਭਾਸ਼ਣ ਕਿਹਾ ਜਾ ਰਿਹਾ, ਹਾਲਾਂਕਿ ਉਹ ਖੁਦ ਯਹੂਦੀ ਨੇ। ਸੋ ਐਡਾ ਬੁਰਾ ਹਾਲ ਹੈ। ਦੋਸਤੋ, ਅੱਜ ਅਸੀਂ ਉਸ ਸਮੇਂ ਦੇ ਵਿਟਨੈਸ ਹਾਂ, ਜਿਸ ਸਮੇਂ ਦੇ ਵਿੱਚ ਇਹ ਸਾਰਾ ਕੁਝ ਹੋ ਰਿਹਾ ਹੈ। ਇਤਿਹਾਸ ਜੇ ਅਸੀਂ ਨਾ ਬੋਲੇ ਤਾਂ ਸਾਨੂੰ ਕਦੇ ਮਾਫ ਨਹੀਂ ਕਰੂਗਾ। Ajj Di Gall ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।